ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਆਗਮ ਨਿਗਮ ਦੀਆਂ ਇਹ ਗੱਲਾਂ ਨੇ ਤੇ ਥੋੜੀ ਜਿਹੀਆਂ ਸੁਚੇਤ ਇਕਾਗਰਤਾ ਨਾਲ ਵੀ ਬੈਠਣਾ। ਇਹ ਵੀ ਠੀਕ ਹੈ ਕਿ ਤਾਲਮੇਲ ਬਿਠਾਣਾ ਤੇ ਬੜੀ ਔਖੀ ਗੱਲ ਹੈ, ਪਰ ਇੱਕ ਬੰਦਾ ਵੀ ਉਖੜਿਆ ਹੋਇਆ ਬੈਠਾ ਹੋਵੇ ਨਾ, ਤੇ ਉਹ ਕਈਆਂ ਦੇ ਉਖੇੜਨ ਦਾ ਕਾਰਨ ਬਣੇਗਾ, ਤੇ ਇੱਕ ਵੀ ਜੁੜਿਆ ਹੋਇਆ ਬੈਠਿਆ ਹੋਵੇ ਤੇ ਕਈਆਂ ਨੂੰ ਜੋੜਨ ਦਾ ਕਾਰਨ ਬਣੇ। ਸਤਸੰਗਤ ਦੀ ਮਹਿਮਾ ਇਸ ਵਾਸਤੇ ਹੈ, ਮਤਾਂ ਕੋਈ ਇੱਕ ਵੀ ਜੁੜਿਆ ਹੋਇਆ ਬੈਠਾ ਹੋਵੇ, ਉਹਦਾ ਸਦਕਾ ਕਈ ਜੁੜ ਜਾਂਦੇ। ਇਸ ਵਾਸਤੇ ਸੰਗਤ ਦੀ ਮਹਿਮਾ ਵੀ ਘਰ ਦੇ ਵਿੱਚ ਗੱਲ ਨਹੀਂ ਬਣੇਗੀ, ਇੱਥੇ ਇਕੱਲਿਆਂ ਨਹੀਂ ਕਰ ਸਕੋਗੇ। ਉੱਚਾ ਮਹਿਲ ਬਣਾਉਣਾ ਹੋਵੇ, ਇਕੱਲਿਆਂ ਕਿਸ ਤਰ੍ਹਾਂ ਬਣਾ ਸਕੋਗੇ? ਭਾਵੇਂ ਲੱਖਾਂ ਦੀ ਧਨ ਸੰਪਦਾ ਤੁਹਾਡੇ ਕੋਲ ਹੋਵੇ, ਮਾਮਾਰ ਚਾਹੀਦੇ ਨੇ, ਇੰਜੀਨੀਅਰ ਚਾਹੀਦੇ ਨੇ, ਮਜ਼ਦੂਰ ਚਾਹੀਦੇ ਨੇ, ਸਾਰਾ ਸਿਲਸਿਲਾ ਚਾਹੀਦਾ, ਤਾਂ ਜਾ ਕੇ ਮਹਿਲ ਬਣੇਗਾ, ਐਵੇਂ ਨਹੀਂ ਬਣਾ। ਪੁਰਖਾ ਜੀਵਨ ਦਾ ਮਹਿਲ ਉਸਾਰਨਾ।